ਪੰਜਾਬੀ ਸੱਭਿਆਚਾਰ ਨੂੰ ਦੁਬਾਰਾ ਇੱਕ ਵਾਰ ਦਿਖਾਇਆ ਜਾ ਰਿਹਾ, ਮਕਸਦ ਕੀ ਹੈ?
ਮੈਡਮ, ਇਹਦੇ ਜਿਹੜੇ ਬੱਚੇ ਹੈ, ਅੱਜ ਕੱਲ੍ਹ ਦਾ ਨਵਾਂ ਯੁੱਗ ਹੈ, ਉਹ ਹੁਣ ਪੁਰਾਣੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹੈਗੇ ਆ ਤੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਇਹ ਸਾਰਾ ਕੰਮ ਕੀਤਾ ਹੈਗਾ। ਤੀਆਂ ਦਾ ਤਿਉਹਾਰ ਕੀਤਾ ਹੈਗਾ, ਆਪਣੀਆਂ ਪੱਖੀਆਂ ਹੈ, ਦਰੀਆਂ ਹੈ। ਇਹ ਪੁਰਾ ਅੱਜ ਕੱਲ੍ਹ ਦੇ ਨਵੇਂ ਬੱਚੇ ਨੂੰ ਕੁਛ ਨਹੀਂ ਪਤਾ, ਨਵੀਂ ਜਨਰੇਸ਼ਨ ਨੂੰ ਕੁਛ ਨਹੀਂ ਪਤਾ। ਇਹ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਕੀਤਾ ਕਿ ਪੁਰਾਣੇ ਲੋਕ ਕਿੰਨੀ ਮਿਹਨਤ ਕਰਦੇ ਸੀ, ਆਪਣਾ ਹੱਥੀਂ ਕੰਮ ਕਰਦੇ ਸੀ, ਇਸ ਕਰਕੇ ਇਹਨੂੰ ਅਸੀਂ ਕੀਤਾ।
ਕਹੂੰਗੇ ਮੈਮ, ਆ ਪੱਖੀਆਂ ਜਿਹੜੀਆਂ ਨੇ ਮੈਮ, ਆਪ ਬਣਾਈਆਂ ਹੋਈਆਂ?
ਹਾਂਜੀ, ਇਹ ਬੱਚਿਆਂ ਦੇ ਪੁਰਾਣੇ ਹੱਥੋਂ ਦੇ, ਇਹ ਜਿਹੜੀਆਂ ਪੱਖੀਆਂ ਹੱਥ ਦੀਆਂ ਹੱਥ ਦੀਆਂ ਬੱਚਿਆਂ ਨੇ ਖੁਦ, ਮਤਲਬ ਜਿਹੜੇ ਉਹਨਾਂ ਦੇ ਵੱਡੇ ਬਜ਼ੁਰਗ ਹੈ, ਉਹਨਾਂ ਦੀਆਂ ਬਣੀਆਂ ਹੋਈਆਂ ਹੈਗੀਆਂ ਹੈ।
ਤੇ ਇਹਦੇ ਵਿੱਚ ਜਿਹੜੇ ਆ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਸਜਾਇਆ।
ਕਿੰਨੇ ਵਧੀਆ ਤਰੀਕੇ ਨਾਲ ਕੀਤਾ ਹੋਇਆ ਹੈਗਾ, ਹੱਥ ਦਾ, ਪੂਰਾ ਹੱਥ ਦਾ ਇਹ ਬਣਿਆ ਹੋਇਆ ਹੈਗਾ। ਇਹ ਸੰਦੂਕ ਕਹਿੰਦੇ ਹੈਗੇ ਆ। ਇਹ ਅੱਗੇ ਪੁਰਾਣੇ ਜ਼ਮਾਨੇ ਵਿੱਚ ਇਹ ਹੁੰਦਾ ਸੀਗਾ, ਪੁਰਾਣੇ ਬੁੜੀਆਂ, ਜਿਵੇਂ ਪੁਰਾਣੇ ਬਜ਼ੁਰਗਾਂ ਦਾ। ਹੁਣ ਇਹ ਅਸੀਂ ਇਹ ਦਿਖਾ ਰਹੇ ਹਾਂ ਕਿ ਕਿੰਨਾ ਮਜ਼ਬੂਤ ਹੈ, ਇਹਨੂੰ ਕੋਈ ਖਰਾਬੀ ਨਹੀਂ ਹੈਗੀ। ਅੱਜ ਕੱਲ੍ਹ ਦਾ ਪੁਰਾਣਾ ਨਵੀਂ ਚੀਜ਼ ਕਿਵੇਂ ਖਰਾਬ ਹੋ ਜਾਂਦੀ ਹੈ, ਇੱਕ ਦੇਖੋ ਕਿੰਨਾ ਪੁਰਾਣਾ ਹੈ ਔਰ ਬਿਲਕੁਲ ਐਜ਼ it is ਹੀ ਪਿਆ ਹੋਇਆ। ਇਹ ਬੱਚਿਆਂ ਹੱਥ ਨਾਲ ਫੁਲਕਾਰੀ, ਅੱਜ ਕੱਲ੍ਹ ਫੁਲਕਾਰੀ ਸਿਰਫ ਫੰਕਸ਼ਨਸ ਤੇ ਹੀ ਕੀਤਾ ਜਾਂਦਾ ਹੈਗਾ। ਹੁਣ ਆਹ ਚਰਖਾ ਹੈ, ਅੱਗੇ ਪੂਣੀਆਂ ਕੱਟਦੇ ਸੀ, ਹੁਣ ਕੁਛ ਨਹੀਂ ਹੈ। ਇਹ ਸਾਰਾ ਬੱਚਿਆਂ ਨੂੰ ਜਾਗਰੂਕ ਕੀਤਾ ਜਾਂਦਾ ਕਿ ਲੋਕ ਹੱਥੀਂ ਕਿਵੇਂ ਮਿਹਨਤ ਕਰਦੇ ਸੀਗੇ। ਹੁਣ ਅੱਜ ਕੱਲ੍ਹ ਸਭ ਕੁਝ ਮਿਲਦਾ, ਪਰ ਹੱਥ ਦਾ ਕੀਤਾ ਬਹੁਤ ਵਧੀਆ ਹੈ।